ਬੀਬੀ ਦੀ ਲਵਾ ਦੇ, ਬੇਬੇ ਨੂੰ, ਬੇਬੇ ਦੀ ਉਹਦੀ ਅੱਜ ਚਾਹ ਤਾਂ
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਜਿਹੜੇ ਭੈਣ ਭਰਾਵਾਂ ਨੇ ਹਿੰਮਤ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਅੱਜ ਦੀ ਵੀਡੀਓ ਦੇ ਵਿੱਚ ਆ ਜਿਹੜੀਆਂ ਅੱਠ ਦਸ ਵਹਿੜਾਂ ਖੜੀਆਂ, ਇਹ ਸਾਰੀਆਂ ਹੀ ਸੇਲ ਆ, ਵਿੱਚ ਸੂਈਆਂ ਸਵਾਈਆਂ, ਵਿੱਚ ਗੱਭਣਾ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਦੱਸ,
ਨਾ ਬਾਈ ਗੁਰਦਿੱਤ ਸਿੰਘ, ਪਿੰਡ ਚੜਿੱਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਜੀ।
ਫੋਨ ਨੰਬਰ ਦੱਸ ਜੀ।
ਉਨਾਸੀ ਜ਼ੀਰੋ ਸਤਾਰਾਂ ਜੀ ਪਚਵੰਜਾ ਛੇ ਸੌ ਤਰੇਹਠ ਜੀ।
ਇੱਕ ਨੰਬਰ ਕਿੰਨੇ ਨਾਗ ਆ?
ਨਾ ਗਿਆਰਾਂ ਹੀ ਬਈ, ਦੋ ਵੇਚਤੀਆਂ ਬੜਾ, ਨੌ ਹੁਣ ਹਾਜ਼ਰ ਆ ਘਰ।
ਕਿੰਨਵਾਂ ਸੂਆ?
ਇਹ ਪਲੂਣ ਵੱਛੀ, ਚਾਰ ਦੰਦ ਮੂੰਹ ਤੋਂ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਬਈ ਹਜੇ ਤਾਂ ਹੁਣੇ ਹੀ ਸੂਈ ਆ, ਜੇਰ ਪੈ ਕੇ ਹਟੀ ਆ, ਠੀਕ ਆ ਨਾ। ਅਸੀਂ ਤਾਂ ਦੋ ਕਿਲੋ ਕੱਢਿਆ ਪਹਿਲਾ ਸੂਆ, ਨਾ ਦਾ ਮੈਂ ਚੋਈ ਆ, ਐਵੇਂ ਆਪਾਂ ਝੂਠ ਮਾਰੀਏ ਕਿ ਥਣਾਂ ਦੀ ਗਾਰੰਟੀ ਆ, ਭੂਰ ਛਿੱਟੇ ਦੀ ਗਾਰੰਟੀ ਆ, ਮਗਰ ਵੱਛੀ ਆ।
ਜਾਇਜ਼ ਮੁੱਲ
ਇਹ ਹਾਂ ਨਾ ਤਰਤਾਲੀ ਹਜ਼ਾਰ ਦੀ ਦੇਵਾਂਗੇ।
ਕੱਢੀਏ ਬਾਹਰ ਨੂੰ। ਦੋਸਤੋ, ਪਹਿਲੇ ਸੂਏ ਸੂਈ ਆ, ਬਾਈ ਕਹਿੰਦਾ ਦੋ ਕਿਲੋ ਬੌਲੀ ਕੱਢੀ ਆ, ਥਣਾਂ ਦੀ ਗਾਰੰਟੀ ਆ, ਤਰਤਾਲੀ ਹਜ਼ਾਰ ਦੀ ਦੇ ਦੇਣੀ ਆ। ਮਗਰ ਵੱਛੀ ਆ, ਮੂੰਹ ਮੱਥੇ ਦੀ ਸੋਹਣੀ ਆ। ਪਹਿਲਾ ਸੂਆ, ਪਲੂਣ ਵੈੜ, ਮਗਰ ਸੋਹਣੀ ਵੱਛੀ ਆ ਬਦਾਮੀ ਰੰਗ ਦੀ, ਹਵਾਨਾ ਸੋਹਣਾ, ਥਣ ਹੱਥ ਦੀ ਚੁਆਈ ਵਾਲੇ ਆ। ਸ਼ਾਮ ਤੱਕ ਹਵਾਨਾ ਬੌਲੇ ਨਾਲ ਭਰ ਲੈਣਾ। ਸੁਬਾਹ ਵੀਡੀਓ ਬਣਾ ਰਹੇ ਆ ਦਸ ਵਜੇ। ਮੂੰਹ ਮੱਥੇ ਦੀ ਸੋਹਣੀ ਹੈ, ਜਾਤ ਬਰੀਡ ਬਹੁਤ ਆ। ਤਰਤਾਲੀ ਹਜ਼ਾਰ ਮੁੱਲ, ਵਿੱਚੋਂ ਮਾਣ ਤਾਣ ਹੋ ਜੂ। ਤਾਜੀ ਸੂਈ, ਪਹਿਲਾ ਸੂਆ, ਮਗਰ ਵੱਛੀ। ਇਧਰ ਅੱਜ ਪਸ਼ੂ ਜ਼ਿਆਦੇ ਆ ਤੇ ਬਾਈ ਵੀਰਾ ਵੀ ਲੀੜਿਆਂ ਤੋਂ ਬਾਹਰ ਹੋਇਆ ਫਿਰਦਾ, ਗਰਮੀ ਥੋੜੀ ਜਿਹੀ ਜ਼ਿਆਦੇ ਆ।
ਸੀਲ ਸੂਲ ਫੁੱਲ ਆ।
ਸੀਲ ਸਾਊ ਪੂਰੀ ਆ।
ਲੰਬੀ ਰਹਿ ਚਲੀ ਗਿਆ।
ਔਰ ਸੂਈ ਦੀ ਫੇਰ ਬਣਾ ਦਿੰਦੇ।
ਕਿੰਨਵਾਂ ਸੂਆ?
ਇਹ ਦੂਜਾ ਸੂਆ।
ਕਿੰਨਾ ਕੁ ਦੁੱਧ ਦੇ ਦੂ?
ਦੋ ਜਿਹੜੇ ਪਰਿਵਾਰ ਤੋਂ ਲਈ ਆ ਬਈ ਸੋਲਾਂ ਕਿਲੋ ਦੱਸਿਆ, ਪਲੂਨ ਦਾ ਜੋ ਹੈਗਾ, ਜਰਸੀ ਆ, ਲਈ ਆਪਾਂ ਲੋਕਲ ਹੀ ਆ।
ਠੀਕ ਹੈ,
ਹਾਂ, ਮਗਰ ਵੱਛਾ ਇਹ ਸੂਈ ਨੂੰ ਹਜੇ ਦਸ ਕੁ ਮਿੰਟ ਹੋਇਆ, ਵੱਛਾ ਉੱਠਣ ਨਹੀਂ ਲੱਗਾ।
ਜਾਇਜ਼ ਮੁੱਲ
ਇਹ ਦੇ ਦਾਂਗੇ ਸਾਢੇ ਤਰਤਾਲੀ ਹਜ਼ਾਰ ਦੀ ਜਿਸ ਨੂੰ।
ਕੱਢੀਏ ਬਾਹਰ ਨੂੰ। ਦੋਸਤੋ, ਬੱਚਾ ਮਗਰ ਵੱਛਾ ਗਿੱਲਾ ਹੀ ਪਿਆ, ਦਸ ਕੁ ਮਿੰਟ ਹੀ ਹੋਇਆ। ਬਾਈ ਕਹਿੰਦਾ ਸੂਈ ਨੂੰ ਸੋਲਾਂ ਕਿਲੋ ਦੁੱਧ ਦਿੱਤਾ, ਪਹਿਲੇ ਸੂਏ ਦੂਜੇ ਸੂਏ ਸੂਈ ਹੈ। ਬਾਕੀ ਜਿਹੜਾ ਵੀ ਜਾਨਵਰ ਤੁਹਾਡੇ ਪਸੰਦ ਆਉਂਦਾ, ਅਗਲਾ ਆਪਦੀ ਸਮਝ ਨਾਲ ਲੈ ਲੇ। ਹਵਾਨਾ ਸੋਹਣਾ ਵੱਡਾ, ਦੁੱਧ ਇਹਨਾਂ ਦਾ ਮੱਝਾਂ ਵਰਗਾ ਹੀ ਹੁੰਦਾ। ਮੁੱਲ ਇਹਦਾ ਸਾਢੇ ਤਰਤਾਲੀ ਹਜ਼ਾਰ।
ਪੂਰੀ ਚੰਗੀ ਵਹਿੜ ਆ ਬਈ, ਲੇਲੂਆ ਬਹੁਤ ਆ ਵਹਿੜ ਦਾ।
ਹੂੰ ਥਣ ਭਾਂਡੇ ਦੀ ਸਾਫ ਸੁਥਰੀ ਹੈ। ਦੂਜਾ ਸੂਆ ਜਰਸੀ, ਸਾਢੇ ਤਰਤਾਲੀ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਦੇ ਦੇਣੀ ਆ। ਸਾਢੇ ਤਰਤਾਲੀ ਹਜ਼ਾਰ ਚੋਂ ਬਾਈ ਕਹਿੰਦਾ ਮਾਣ ਕਰ ਦੂੰਗਾ। ਥਣਾਂ ਦੀ ਸਾਫ ਸੁਥਰੀ, ਦਸ ਕੁ ਮਿੰਟ ਹੀ ਹੋਏ ਆ ਸੂਈ ਨੂੰ। ਤਿੰਨ ਨੰਬਰ ਤੇ ਆ ਜਾ।
ਵਹਿੜਾ ਛੇ ਦੰਦ ਮੂੰਹ ਤੋਂ ਆ ਬਾਈ, ਦੂਜਾ ਸੂਆ,
ਕਿੰਨੇ ਕੁ ਦਿਨ ਲੈ ਜੂ? ਮੁੱਲ
ਮੁੱਲ ਦੇ ਦਾਂਗੇ ਹਾਂ ਨਾ ਪਚਵੰਜਾ ਦੀ।
ਦੁੱਧ ਕਿੰਨਾ ਕੱਢ ਜੂ?
ਦੁੱਧ ਵੀ ਜਿਹਨਾਂ ਤੋਂ ਲਈ ਆ ਸਤਾਰਾਂ ਲੀਟਰ ਦੱਸਿਆ ਏ, ਲਈਆਂ ਹੋਈਆਂ ਆਪਣੀਆਂ ਥਣਾਂ ਦੀ ਤੇ ਭਾਰ ਪਿੱਛੇ ਦੀ ਗਾਰੰਟੀ ਆ।
ਬਾਈ ਕਹਿੰਦਾ ਆਪਣੀਆਂ ਸਾਰੀਆਂ ਖਰੀਦੀਆਂ ਵਾ, ਥਣਾਂ ਦੀ, ਭਾਰ ਦੀ, ਵੀਰ ਕਹਿੰਦਾ ਸਾਰੇ ਪਸ਼ੂਆਂ ਦੀ ਗਾਰੰਟੀ ਹੋਊਗੀ। ਦੁੱਧ ਹੁਣ ਜੇਬ ਜੀ ਤੁਸੀਂ ਸੇਵਾ ਕਰੋਗੇ ਉਹ ਜਾਂ ਚਵਾ ਦੇਣਗੀਆਂ। ਸਤਾਰਾਂ ਕਿਲੋ ਬਾਈ ਦੱਸਦਾ ਕਿ ਪਿਛਲਿਆਂ ਨੇ ਦੁੱਧ ਚੋਇਆ ਜਿਨ੍ਹਾਂ ਤੋਂ ਲਈ ਆ ਪਹਿਲੇ ਸੂਏ, ਦੂਜੇ ਸੂਏ ਸੂੰਦੀ ਆ ਪਚਵੰਜਾ ਹਜ਼ਾਰ ਦੀ। ਦਿਨ ਕਿੰਨੇ ਪਏ ਆ?
ਦਿਨ ਹਜੇ ਸੱਤ ਪਏ ਬਾਈ।
ਹਫਤੇ ਦੀ ਕੱਚੀ ਆ, ਕਮਾਲਾ, ਮੂੰਹ ਤੋਂ ਛੇ ਦੰਦ, ਮੂੰਹ ਮੱਥੇ ਦੀ ਸੋਹਣੀ ਆ। ਜਿਹੜਾ ਵੀ ਨਗ ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦਾ ਅਗਲਾ ਆਪਦੀ ਬਾਈ ਕਹਿੰਦਾ ਤਸੱਲੀ ਨਾਲ ਲੈ ਜੇ। ਸਾਡੀਆਂ ਸਾਰੀਆਂ ਸੋਨੇ ਵਰਗੀਆਂ ਵਹਿੜਾਂ ਥੱਬਾ ਪੈਸਿਆਂ ਦਾ ਲਾ ਕੇ ਲਿਆਂਦੀਆਂ, ਤੇ ਜਿਹਦੇ ਜਿਹੜਾ ਵੀ ਪਸ਼ੂ ਪਸੰਦ ਆਊ ਅਗਲਾ ਆਪਦੀ ਸਮਝ ਨਾਲ ਲੈ ਲੇ।
ਥਣਾਂ ਦੀ ਗਾਰੰਟੀ ਆ, ਭਾਰ ਪਿੱਛੇ ਦੀ ਗਾਰੰਟੀ,
ਥਣਾਂ ਦੀ ਗਾਰੰਟੀ, ਭਾਰ ਪਿੱਛੇ ਦੀ, ਸਾਰੇ ਨਗਾਂ ਦੀ ਗਾਰੰਟੀ।
ਪੂਰੀ ਵੱਡੀ ਵਹਿੜ ਆ, ਐ ਨਹੀਂ ਛੋਟੀ ਜੀ ਆ।
ਹੂੰ ਸਹੀ ਆ। ਤਿੰਨ ਪਸ਼ੂ ਵਿਖਾ ਦੇ।
ਇਹ ਚੀਜ਼
ਚਾਰ ਨੰਬਰ ਦਾ ਕਹਿੰਦਾ ਮੈਂ ਸੂਆ
ਇਹ ਵੀ ਐਚ ਐਫ ਵਹਿੜ ਆ, ਦੂਜਾ ਸੂਆ,
ਕਿੰਨੇ ਕੁ ਦਿਨ ਲੈ ਜੂ?
ਦਸਾਂ ਦਿਨਾਂ ਦੀ ਕੱਚੀ ਆ ਜੀ।
ਕਿੰਨਾ ਕੁ ਦੁੱਧ ਦੱਸਦੇ ਆ?
ਦੁੱਧ ਬਈ ਇਹਦਾ ਵੀਹ ਲੀਟਰ ਦੱਸਿਆ ਜਿਹਨਾਂ ਤੋਂ ਲਈ ਆ ਆਪਾਂ।
ਮੁੱਲ
ਮੁੱਲ ਇਹ ਹਾਂ ਨਾ ਪੰਜਾਹ ਹਜ਼ਾਰ ਆ, ਦੋ ਹਜ਼ਾਰ ਵਿੱਚੋਂ ਛੋਟ ਕਰ ਦਾਂਗੇ।
ਚਾਰ ਨੰਬਰ ਪੰਜਾਹ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ, ਦਸਾਂ ਦਿਨਾਂ ਦੀ ਕੱਚੀ ਆ, ਦੋ ਹਜ਼ਾਰ ਛੋੜ ਕਰ ਦਿਆਂਗੇ, ਅੜਤਾਲੀ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ ਚਾਰ ਨੰਬਰ।
ਉਹਨੂੰ ਬਹੁਤ ਵਹਿੜਾ ਇਹ ਕੱਚੀ ਆ।
ਹੂੰ ਵਲ ਢਿੱਲਾਂ ਬਹੁਤ ਪਈਆਂ, ਕਮਾਲਾ, ਦਸਾਂ ਦਿਨਾਂ ਦੀ ਕੱਚੀ ਆ, ਨਗ ਥੋੜੇ ਜਿਹੇ ਜ਼ਿਆਦੇ ਆ। ਬਾਕੀ ਜਿਹੜਾ ਵੀ ਪਸ਼ੂ ਤੁਹਾਡੇ ਪਸੰਦ ਆਉਂਦਾ ਬੇਫਿਕਰ ਹੋ ਕੇ ਬਾਈ ਕਹਿੰਦਾ ਆ ਜਾਓ, ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਹੋਊ। ਜੇ ਕੋਈ ਭੈਣ ਭਰਾ ਦੂਰੋਂ ਚੱਲ ਕੇ ਆਉਂਦਾ, ਭਾਵੇਂ ਕੋਈ ਨੇੜਿਓਂ ਚੱਲ ਕੇ ਆਉਂਦਾ, ਜੇ ਕੋਈ ਸੌ ਕਿਲੋਮੀਟਰ ਤੋਂ ਭੈਣ ਭਰਾ ਚੱਲ ਕੇ ਆ ਜਾਂਦਾ ਗੱਡੀ ਲੈ ਕੇ, ਇੱਥੇ ਆ ਕੇ ਕੋਈ ਪਸ਼ੂ ਭਾਰ ਕੱਢੀ ਜਾਂਦਾ ਹੋਵੇ ਜਾਂ ਕੋਈ ਥਣ ਪਾਸ ਨਾ ਹੋਣ, ਥਣਾਂ 'ਚ ਉੱਨੀ ਇੱਕੀ ਹੋਵੇ, ਵੀਰ ਕਹਿੰਦਾ ਜੇ ਤੁਹਾਡਾ ਦੋ ਹਜ਼ਾਰ ਲੱਗਾ ਤੇ ਚਾਰ ਹਜ਼ਾਰ ਮੋੜ ਦੇ ਕੇ ਮੋੜੂੰਗਾ। ਥਣਾਂ ਦੀ ਭਾਰ ਪਿੱਛੇ ਦੀ ਸਾਡੀ ਗਾਰੰਟੀ ਉਹ ਅਗਲੇ ਦੇ ਘਰ ਤੱਕ ਦੀ। ਇਹਨੂੰ ਵੀ ਕੱਢ ਲਿਆ ਬਾਹਰ। ਕਿੰਨਵਾਂ ਸੂਆ ਇਹਦਾ?
ਇਹ ਬਈ ਤੀਜਾ ਸੂਆ ਸੂੰਦੀ ਆ,
ਅੱਛਾ, ਕਹਿੰਦੇ ਜੱਗੇ ਦੀ ਵੇਖ
ਕਿੰਨੇ ਕੁ ਦਿਨ ਲੈ ਜਾਊ?
ਦਿਨ ਪੰਜ ਪਏ ਆ ਹਜੇ।
ਕੇ ਆਏ ਭੁੱਲ ਗਏ, ਫੋਟੋ ਕਹਿੰਦੇ ਪਾਈ, ਉਹ ਕਹਿੰਦੇ ਵੀ
ਮੁੱਲ
ਇਹ ਹਾਂ ਨਾ ਛਪੰਜਾ ਹਜ਼ਾਰ ਦੀ ਦੇ ਦਾਂਗੇ।
ਸਹੀ ਹੈ।
ਉਹਦੇ ਮਨਾ ਸੀ।
ਪੰਜ ਨੰਬਰ ਤੁਸੀਂ ਦੇਖ ਰਹੇ ਆ ਸਕਰੀਨ ਤੇ, ਪੰਜਾਂ ਦਿਨਾਂ ਦੀ ਕੱਚੀ ਆ, ਛਪੰਜਾ ਹਜ਼ਾਰ ਮੁੱਲ ਹੈ।
ਭਾਈ ਬੜੀ ਪੰਜਾਂ ਕੇ ਅਠਾਈਆਂ ਚੌਂਤੀ ਦਾ ਪੈਂਦੀ ਸੀ।
ਭਲਵਾਨਾਂ ਵਾਂਗੂ ਤੁਰਦੀ ਆ, ਪੱਟ ਚੌੜੇ ਕਰ ਕਰ, ਹਵਾਨਾ ਪੱਟਾਂ 'ਚ ਫਸਿਆ ਪਿਆ।
ਕੋਈ ਐ ਸ਼ਹਿਰ ਸਾਂਭ ਲੈ, ਜਿਹੜੀ ਨਸਲ ਮਾਰਦੀ ਸਾਂਭ ਲੈ।
ਜਿਹੜੀ ਕਿਸੇ ਨੇ ਸਮਝਣੀ ਅਗਲਾ ਸਮਝ ਲੇ। ਛਪੰਜਾ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ।
ਸੀਲ ਫੁੱਲ ਆ।
ਸੀਲ ਬਾਈ ਕਹਿੰਦਾ ਪੂਰੀ ਆ, ਬੰਬੂ ਲਾ ਕੇ ਸੂ, ਥਣ ਰੁਗ ਰੁਗਦੇ ਆ, ਪੀੜੀ ਦੇ ਪਾਵਿਆਂ ਵਾਂਗੂ, ਚਾਰੇ ਗੁੱਠਾਂ ਨੁੱਕਰਾਂ ਤੇ ਲੱਗੇ ਹੋਏ ਆ। ਛਪੰਜਾ ਹਜ਼ਾਰ ਦੀ ਦੇ ਦੇਣੀ। ਕਮਾਲਾ ਵੀਰੇ ਇਹਨੂੰ ਵੀ।
ਦੁੱਧ ਦਾ ਰਿਕਾਰਡ ਇਹਦਾ ਪੱਚੀ ਲੀਟਰ ਦਾ, ਇਹ ਹੁਣ ਅਗਲੇ ਦੀ ਸੇਵਾ ਵੀਹ ਵੀ ਚੋ ਸਕਦਾ, ਦਸ ਵੀ ਚੋ ਸਕਦਾ।
ਆਹ ਕੀਤੀ ਲੱਖ ਰੁਪਈਏ ਦੀ ਗੱਲ। ਬਾਈ ਕਹਿੰਦਾ ਅਗਲੇ ਨੇ ਆਪਾਂ ਨੂੰ ਪੱਚੀ ਲੀਟਰ ਦੱਸਿਆ, ਹੁਣ ਅਗਲੇ ਦੀ ਸੇਵਾ, ਅਗਲੇ ਨੇ ਦਸ ਲੀਟਰ ਚੋਣਾ ਜਾਂ ਵੀਹ ਲੀਟਰ ਚੋਣਾ, ਉਹ ਜੇਬ ਜਿਹਾ ਅਗਲਾ ਦਾਣਾ ਦੱਪਾ ਪਾਊਗਾ, ਉਹ ਜਿਹਾ ਪਸ਼ੂ ਦੁੱਧ ਪਿਆ ਜੂਗਾ। ਛਪੰਜਾ ਹਜ਼ਾਰ ਦੀ ਦੇ ਦੇਣੀ ਆ।
ਇਹਦਾ ਕਹਿਣਾ ਸੂਆ ਕਰਦਾ ਤਾਂ
ਇਹ ਵੀ ਤੀਜੇ ਸੂਏ ਸੂੰਦੀ ਬਈ ਹੁਣ, ਇਹਦੇ ਛੇ ਦਿਨ ਪਏ ਆ।
ਕਿੰਨੇ ਦਿਨ ਲੈ ਜੂ? ਮੁੱਲ
ਇਹ ਤਰਤਾਲੀ ਹਜ਼ਾਰ ਦੀ ਜੱਸ ਨੂੰ ਹੋਈ,
ਛੇਆਂ ਦਿਨਾਂ ਦੀ ਕੱਚੀ ਆ, ਚਾਲੀ ਤੇ ਤਿੰਨ ਤਰਤਾਲੀ ਹਜ਼ਾਰ ਮੁੱਲ ਹੈ।
ਕੋਈ ਚਾਲੀ ਵਾਲਾ ਫੋਨ ਹੋਣਾ ਲਾਵੇ ਨਾ ਦੇਣੀ ਆ, ਬਸ ਛੋੜ ਛੱਪਾ ਹੀ ਕੰਮ ਹੋਣਾ ਇਹ ਚੋਂ।
ਠੀਕ ਹੈ। ਬਾਈ ਕਹਿੰਦਾ ਛੋੜ ਛੱਪਾ ਹੀ ਕਰਨਾ, ਕੋਈ ਚਾਲੀ ਹਜ਼ਾਰ ਵਾਲਾ ਵੀ ਭੈਣ ਭਰਾ ਫੋਨ ਨਾ ਲਾਵੇ, ਨਹੀਂ ਦੇਣੀ ਚਾਲੀ ਹਜ਼ਾਰ ਦੀ, ਤਰਤਾਲੀ ਹਜ਼ਾਰ ਮੁੱਲ ਹੈ।
ਨਹੀਂ ਚਾਹ ਪੀ ਚਾਹ ਪੀਣੀ ਭਾਈ।
ਸੀਲ ਫੁੱਲ ਹੈ, ਸਹੀ ਹੈ। ਫਲ ਢੇਲਾਂ ਬਹੁਤ ਪਈਆਂ। ਹਾਂ ਕਰਦਾ ਤਾਂ ਕਿੰਨਵਾਂ ਸੂਆ ਇਹਦਾ?
ਇਹ ਵੀ ਤੀਜਾ ਸੂਆ ਬਈ ਗਾ, ਇਹਦੇ ਸੱਤ ਦਿਨ ਪਏ ਆ ਜੀ।
ਕਿੰਨੇ ਕੁ ਦਿਨ ਲੈ ਜੂ? ਮੁੱਲ
ਇਹ ਬਵੰਜਾ ਹਜ਼ਾਰ ਦੀ ਦੇਵਾਂਗੇ। ਹਾਂ
ਸੱਤਾਂ ਦਿਨਾਂ ਦੀ ਕੱਚੀ ਆ, ਬਵੰਜਾ ਹਜ਼ਾਰ ਦੀ ਦੇਣੀ ਆ। ਸੱਤ ਨੰਬਰ ਤੁਸੀਂ ਸਕਰੀਨ ਤੇ ਵੇਖ ਰਹੇ ਆ। ਛੇ ਪਹਿਲਾਂ ਇਦੋਂ ਵਿਖਾ ਦੀਆਂ, ਵੱਡੀ ਵੱਡੀ ਬਹੁਤ ਆ, ਸੀਲ ਸਾਊ ਪੂਰੀ ਆ।
ਨਾ ਭੁਲੇਖਾ ਪੈ ਗਿਆ ਯਾਰ
ਕਾਹਦਾ ਕਿੰਨਾ ਮੁੱਲ ਹੈ ਇਹਦਾ?
ਮੁੱਲ ਦਾ ਇਹਦਾ ਸਤਵੰਜਾ ਹਜ਼ਾਰ ਆ।
ਸਤਵੰਜਾ ਹਜ਼ਾਰ। ਕਿੰਨਾ ਕਿਹਾ, ਕਿੰਨਾ ਸੀ?
ਮੈਂ ਬਵੰਜਾ ਕਹਿਦਾ, ਬਵੰਜਾ ਦੀ ਲਈ ਸੀ, ਸਤਵੰਜਾ ਮੁੱਲ ਇਹਦਾ ਬਈ।
ਠੀਕ ਹੈ ਦੋਸਤੋ, ਭੁਲੇਖਾ ਲੱਗ ਗਿਆ। ਚਲੋ ਇਹ ਤਾਂ ਕਿਸੇ ਵੀ ਭੈਣ ਭਰਾ ਨੂੰ ਲੱਗ ਸਕਦਾ। ਬਵੰਜਾ ਹਜ਼ਾਰ ਕਿਹਾ ਗਿਆ ਸੀ, ਪਰ ਬਵੰਜਾ ਦੀ ਬਾਈ ਕਹਿੰਦਾ ਲਈ ਆ, ਸਤਵੰਜਾ ਹਜ਼ਾਰ ਮੁੱਲ ਹੈ ਇਹਦਾ। ਚਲੋ ਨਿੱਕੀ ਮੋਟੀ ਗੱਲ ਤਾਂ ਹੋ ਜਾਂਦੀ ਹੁੰਦੀ, ਗਰਮੀ ਬਹੁਤ ਆ।
ਪੂਰੀ ਚੰਗੀ ਵੈੜ, ਇਧਰੋਂ ਵਿਖਾ ਦੇ ਵੀ ਲੇਵਾ।
ਠੀਕ ਹੈ, ਸਹੀ ਹੈ। ਇਹਨਾਂ ਦਾ ਖੜੀਆਂ ਦੇ ਦੱਸ ਦੇ।
ਆਹ ਵੇੜ ਸੂਈ ਵੀ ਆ, ਸੱਤਵਾਂ ਦਿਨ ਸੂਈ ਨੂੰ ਆ, ਦਸ ਕਿਲੋ ਦੁੱਧ ਆ। ਇਹ ਤੇਤੀ ਹਜ਼ਾਰ ਦੀ ਜੈਸ ਨੂੰ ਦੇ ਦਾਂਗੇ।
ਹਫਤੇ ਦੀ ਸੂਈ ਆ, ਦਸ ਕਿਲੋ ਦੁੱਧ ਆ, ਤੇਤੀ ਹਜ਼ਾਰ ਦੀ ਜਰਸੀ ਦੇ ਦੇਣੀ ਆ। ਤੀਹ ਤੇ ਤਿੰਨ ਤੇਤੀ ਹਜ਼ਾਰ ਦੀ। ਹਫਤੇ ਦੀ ਸੂਈ ਥੱਲੇ ਦਸ ਕਿਲੋ ਦੁੱਧ ਆ, ਤੇਤੀ ਹਜ਼ਾਰ ਮੁੱਲ ਹੈ। ਜੇ ਕੋਈ ਭੈਣ ਭਰਾ ਸੂਈ ਸਵਾਈ ਲੈਣ ਦਾ ਚਾਹਵਾਨ ਆ, ਦਸ ਕਿਲੋ ਦੁੱਧ ਆ, ਭਾਵੇਂ ਚੋ ਕੇ ਲੈ ਜਿਓ। ਇੱਕ ਇੱਧਰ ਲਾਸਟ ਨੌ ਨੰਬਰ, ਕਿੰਨਵਾਂ ਸੂਆ?
ਇਹ ਦੂਜਣ ਵੈੜ ਆ ਬਈ, ਛੇ ਦੰਦ ਮੂੰਹ ਤੋਂ ਆ,
ਹਾਂ, ਦੂਜਾ ਸੂਆ, ਮੂੰਹ ਤੋਂ ਛੇ ਦੰਦ ਛਿੱਗੀ। ਕਿੰਨੇ ਕੁ ਦਿਨ ਲੈ ਜੂ?
ਇਹਦੇ ਛੇ ਪਏ ਆ।
ਛੇਆਂ ਦਿਨਾਂ ਦੀ ਕੱਚੀ ਹੈ ਤੇ ਮੁੱਲ ਇਹਦਾ ਜਾਇਜ਼ ਆ।
ਇਹਦਾ ਬਈ ਜੈਸ ਨੂੰ ਵਾਲਾ ਮੁੱਲ ਹੋਊਗਾ ਸੰਤਾਲੀ ਹਜ਼ਾਰ।
ਦੁੱਧ ਕਿੰਨਾ ਕੱਢ ਜੂ?
ਦੁੱਧ ਅਠਾਰਾਂ ਉੱਨੀ ਲੀਟਰ ਦਿੱਤਾ ਬਲੂਨ।
ਅਠਾਰਾਂ ਉੱਨੀ ਲੀਟਰ ਦੁੱਧ ਦਿੱਤਾ ਬਾਈ ਕਹਿੰਦਾ ਪਹਿਲਾਂ ਨੇ, ਦੂਜੇ ਸੂਏ ਸੂੰਦੀ ਆ। ਬਾਕੀ ਜਿਹੜਾ ਵੀ ਜਾਨਵਰ ਤੁਹਾਡੇ ਪਸੰਦ ਆਉਂਦਾ, ਅਗਲਾ ਆਪਦੀ ਸਮਝ ਨਾਲ ਲੈ ਲੇ। ਜਰਸੀਆਂ ਵੀ ਹੈਗੀਆਂ, ਡੱਬੀਆਂ ਵੀ ਹੈਗੀਆਂ, ਕਾਲੀਆਂ ਵੀ ਹੈਗੀਆਂ, ਲਗਭਗ ਸਾਰੀ ਵੰਨਗੀ ਹੈਗੀ ਆ। ਤੁਸੀਂ ਪੈਸੇ ਲਾਉਣੇ ਆ, ਤੁਹਾਡਾ ਹੱਕ ਬਣਦਾ, ਅਗਲਾ ਆਪਦੀ ਆ ਕੇ ਤਸੱਲੀ ਕਰੇ। ਜਿਹੜਾ ਤੁਹਾਡੇ ਪਸ਼ੂ ਪਸੰਦ ਆਊ, ਅਗਲਾ ਆਪਦਾ ਆ ਕੇ ਲੈ ਲੇ। ਮੇਰਾ ਕੰਮ ਆ ਵੀਡੀਓ ਬਣਾਉਣਾ, ਪਸ਼ੂ ਤੁਹਾਨੂੰ ਵਿਖਾਤੇ ਆ ਕਿ ਨੌ ਦਸ ਵਹਿੜਾਂ ਸੇਲ ਹੈ, ਸਾਰੀਆਂ ਹੀ ਸੀਲ ਸਾਊ ਆ। ਕਈ ਭੈਣ ਭਰਾ ਮੈਨੂੰ ਫੋਨ ਲਾ ਕੇ ਕਹਿੰਦੇ ਬਾਈ ਯਾਰ ਮੈਂ ਸਾਨੂੰ ਬਾਹਲਾ ਪਸ਼ੂ ਬਾਰੇ ਪਤਾ ਨਹੀਂ।
ਚਲੋ ਮੰਨ ਲੈਨੇ ਆਪਾਂ, ਕਈ ਭੈਣ ਭਰਾਵਾਂ ਨੂੰ ਨਹੀਂ ਪਤਾ, ਤੇ ਜੇ ਹੂੰ ਆਪਦਾ ਕੋਈ ਭੈਣ ਭਰਾ ਨਾਲ ਲਿਆਓ ਤੁਸੀਂ, ਆਂਢੀ ਗੁਆਂਢੀ ਲਿਆਓ, ਤਸੱਲੀ ਤਾਂ ਤੁਹਾਨੂੰ ਹੀ ਕਰਨੀ ਪੈਣੀ ਹੈ।
ਯਾਰ ਨਹੀਂ ਪਤਾ ਬਾਈ, ਰਿਸ਼ਤੇਦਾਰਾਂ ਨੂੰ ਤਾਂ ਪਤਾ ਹੁੰਦਾ, ਕਿਸੇ ਨਾ ਕਿਸੇ ਨੂੰ ਪਤਾ ਹੁੰਦਾ, ਉਹਦੇ ਨਾਲ ਲਿਆਉਣ।
ਵਪਾਰੀ ਨੇ ਤਾਂ ਕਹਿਣਾ ਸਾਡੀਆਂ ਸਾਰੀਆਂ ਹੀ ਚੰਗੀਆਂ, ਪਰ ਜਿਹਨੇ ਲੈਣੀ ਆ ਤਸੱਲੀ ਅਗਲੇ ਨੇ ਆਪਦੀ ਕਰਨੀ ਹੈ। ਬਾਈ ਕਹਿੰਦਾ ਸਾਡੇ ਘਰ ਦੀ ਗਾਰੰਟੀ ਹੈ, ਕਿਸੇ ਵੀ ਪਸ਼ੂ ਦੇ ਭਾਰ ਪੈਂਦਾ ਹੋਵੇ, ਕੋਈ ਥਣ ਚ ਉੱਨੀ ਇੱਕੀ ਹੋਵੇ, ਉਹਦੀ ਸਾਡੀ ਗਾਰੰਟੀ ਅਗਲੇ ਦੇ ਘਰ ਤੱਕ ਦੀ। ਬਾਕੀ ਫੋਨ ਨੰਬਰ ਸਕਰੀਨ ਤੇ ਹੈ, ਜਿਹੜਾ ਵੀ ਨਗ ਤੁਹਾਡੇ ਪਸੰਦ ਆਉਂਦਾ ਤੁਸੀਂ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।